ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੁੰਡਾਗਰਦੀ ਅੱਤਵਾਦ ਦੇ ਦੌਰ ਵੇਲੇ ਹੋਈ ਹੈ, ਉਹਨਾਂ ਨੇ ਫਿਰੌਤੀਆਂ ਲੈ ਕੇ ਸਮਝੌਤੇ ਕੀਤੇ ਸੀ ਤੇ ਉਹੀ ਸੇਮ ਗੁੰਡਾਗਰਦੀ, ਉਹੀ ਸੇਮ ਸਮਝੌਤੇ ਫਿਰੌਤੀਆਂ ਲੈ ਕੇ ਕਿਸਾਨ ਜਥੇਬੰਦੀਆਂ ਵਾਲੇ ਵੀ ਕਰਦੇ ਆ। ਜੇ ਮੈਂ ਦੂਜੇ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹਾਂ ਕਿ ਇਸ ਵਕਤ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮਾਫੀਆ ਕਿਸਾਨ ਜਥੇਬੰਦੀਆਂ ਨੇ, ਜਿਹੜੇ ਕਿਸੇ ਅਮੀਰ ਨੂੰ ਵੇਖਦੇ ਨੇ ਜਿਹਦਾ ਕੋਈ ਬਿਜ਼ਨਸ ਚੱਲਦਾ ਹੁੰਦਾ, ਜਿਹੜੇ ਬਿਜ਼ਨਸ ਵਿੱਚੋਂ ਹਜ਼ਾਰਾਂ ਮਜ਼ਦੂਰ ਰੋਟੀ ਖਾਂਦੇ ਆ, ਮਜ਼ਦੂਰੀ ਕਰਦੇ ਆ, ਤੇ ਉਸ ਬਿਜ਼ਨਸਮੈਨ ਨੂੰ ਇਹ ਧਰਨੇ ਲਾ ਕੇ ਤੰਗ ਕਰਦੇ ਆ। ਕਈਆਂ ਤੋਂ ਇਹਨਾਂ ਨੇ ਕਰੋੜ ਕਰੋੜ ਰੁਪਈਆ ਲਿਆ ਆ। ਪਿੱਛੇ ਜੇ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਦੀ ਮੈਂ ਗੱਲ ਕਰ ਰਿਹਾ, ਲੁਧਿਆਣਾ ਜਿਹੜੀ ਫੈਕਟਰੀ ਦੇ ਵਿੱਚ ਵਾਦ ਹੋਇਆ ਸੀ, ਉਹਦੇ ਮਾਲਕ ਤੋਂ 1 ਕਰੋੜ ਰੁਪਈਆ ਲੈ ਕੇ ਇਹਨਾਂ ਨੇ ਸਮਝੌਤਾ ਕੀਤਾ ਸੀ। ਟੂਲ ਪਲਾਜ਼ਿਆਂ ਦੀ ਗੱਲ ਕਰ ਲਓ ਜਾਂ ਹੋਰ ਕਿਸੇ ਹਸਪੀਟਲ ਦੀ ਗੱਲ ਕਰ ਲਓ, ਕਿਸੇ ਆੜ੍ਹਤੀਏ ਦੀ ਗੱਲ ਕਰ ਲਓ, ਜਾਣੀ ਕਿ ਜਿੱਥੇ ਵੀ ਇਹਨਾਂ ਨੇ ਧਰਨੇ ਲਾਏ ਨੇ, ਇਹਨਾਂ ਨੇ 20-30 ਲੱਖ ਰੁਪਈਆ ਸੌਖਾ ਹੀ ਲੈ ਕੇ ਸਮਝੌਤਾ ਕੀਤਾ। ਆ ਟਰਾਈਡੈਂਟ ਵਾਲੇ ਜਿਹੜੇ ਆ, ਧੌਲੇ ਵਾਲੇ ਜਾਂ ਸੰਘੇੜਿਆਂ ਵਾਲੇ, ਇਹਨਾਂ ਦੇ ਗੇਟਾਂ ਮੂਹਰੇ ਇਹ ਧਰਨੇ ਸ਼ਰੇਆਮ ਲਾਉਂਦੇ ਰਹੇ, ਹੁਣ ਵੀ ਲਾਉਂਦੇ ਆ। ਤੇ ਇਹ ਜਿਹੜਾ ਮਾਫੀਆ ਹੈਗਾ, ਇਹਦਾ ਨੁਕਸਾਨ ਜ਼ਿਆਦਾ ਮਜ਼ਦੂਰ ਨੂੰ ਹੋਇਆ। ਉਹਦਾ ਕਾਰਨ ਕੀ ਹੈ? ਜਿਹੜੇ ਪੰਜਾਬ ਦੇ ਵਿੱਚ ਵੱਡੇ ਕਾਰੋਬਾਰੀ ਸੀ, ਉਹ ਇਹਨਾਂ ਕਿਸਾਨ ਜਥੇਬੰਦੀਆਂ ਤੋਂ ਡਰਦੇ ਹੋਏ ਆਪਣਾ ਬਿਜ਼ਨਸ, ਆਪਣਾ ਕਾਰੋਬਾਰ ਪੰਜਾਬ ਨੂੰ ਛੱਡ ਕੇ ਹੋਰ ਸੂਬਿਆਂ ਦੇ ਵਿੱਚ, ਹੋਰ ਸਟੇਟਾਂ ਦੇ ਵਿੱਚ ਲੈ ਕੇ ਚੱਲ ਗਏ। ਉਹਦੇ ਨਾਲ ਮਜ਼ਦੂਰ ਨੂੰ ਘਾਟਾ ਪਿਆ। ਜਿਹੜੀ ਪ੍ਰਾਈਵੇਟ ਇੰਡਸਟਰੀ ਹੈਗੀ ਆ, ਜਾਣੀ ਕਿ ਪ੍ਰਾਈਵੇਟ ਕਾਰੋਬਾਰ ਹੈਗਾ ਉਹਨਾਂ ਲੋਕਾਂ ਦਾ, ਜਿਹਦੇ ਵਿੱਚ ਹਜ਼ਾਰਾਂ ਮਜ਼ਦੂਰ ਕੰਮ ਕਰਕੇ ਰੋਟੀ ਖਾਂਦੇ ਆ, ਤੇ ਜਾਣੀ ਕਿ ਜਿੰਨਾ ਵੀ ਕਾਰੋਬਾਰ ਪੰਜਾਬ ਤੋਂ ਬਾਹਰ ਗਿਆ, ਉਹ ਬਹੁਤਾਤ ਵਿੱਚ ਕਿਸਾਨ ਜਥੇਬੰਦੀਆਂ ਤੋਂ ਡਰ ਦਾ ਕਾਰਨ ਗਿਆ। ਇਹ ਧਰਨੇ ਲਾ ਕੇ ਪੈਸੇ ਮੰਗਦੇ ਆ, ਫਿਰੌਤੀਆਂ ਮੰਗਦੇ ਆ, ਸਮਝੌਤੇ ਕਰਦੇ ਆ, ਤੇ ਫਿਰ ਅਗਲੇ ਕਹਿੰਦੇ ਵੀ ਅਸੀਂ ਰੋਜ਼ ਕਰੋੜਾਂ ਰੁਪਈਆ ਕਿੱਥੋਂ ਦੇ ਦਈਏ। ਅਗਲੇ ਆਪਣਾ ਕਾਰੋਬਾਰ ਪੰਜਾਬ ਨੂੰ ਛੱਡ ਕੇ ਚਲੇ ਗਏ, ਬਾਹਰ ਜਾ ਕੇ ਸ਼ੁਰੂ ਕਰ ਲਿਆ। ਕੋਈ ਹਰਿਆਣੇ ਚੱਲ ਗਿਆ, ਕੋਈ ਰਾਜਸਥਾਨ ਚੱਲ ਗਿਆ, ਕੋਈ ਯੂਪੀ ਚੱਲ ਗਿਆ, ਕੋਈ ਗੁਜਰਾਤ ਚੱਲ ਗਿਆ, ਜਾਣੀ ਕਿ ਬਾਹਰਲੀ ਸਟੇਟਾਂ ਵਿੱਚ ਲੈ ਗਏ।
ਤੇ ਇਹਦਾ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਹ ਮਜ਼ਦੂਰ ਨੂੰ ਹੁੰਦਾ। ਜਦੋਂ ਇਹਨਾਂ ਨੇ ਦਿੱਲੀ ਧਰਨਾ ਲਾਇਆ ਸੀ ਬਿੱਲ ਵਾਪਸ ਕਰਾਉਣ ਵਾਸਤੇ ਸੈਂਟਰ ਸਰਕਾਰ ਤੋਂ, ਉਦੋਂ ਮਜ਼ਦੂਰ ਵੀ ਇਹਨਾਂ ਦੇ ਧਰਨੇ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਸੀ। ਉਦੋਂ ਇਹ ਕਹਿੰਦੇ ਵੀ ਰਹੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪਰ ਇਹਨਾਂ ਨੇ ਮਜ਼ਦੂਰ ਦੀ ਦਿਹਾੜੀ ਦੀ, ਮਜ਼ਦੂਰ ਦੇ ਕਿਸੇ ਕਾਰੋਬਾਰ ਦੀ ਕਿਤੇ ਵੀ ਕੋਈ ਗੱਲ ਨਹੀਂ ਕੀਤੀ। ਹਾਲਾਂਕਿ ਮਜ਼ਦੂਰਾਂ ਦੇ ਖਿਲਾਫ ਪੰਜਾਬ ਦੇ ਗੁਰਦੁਆਰੇ ਦੇ ਵਿੱਚ ਮਤੇ ਪਾਏ ਗਏ ਕਿ ਝੋਨੇ ਦੀ ਲਵਾਈ ਇੰਨੀ ਦੇਵਾਂਗੇ, ਇੰਨੀ ਦਿਹਾੜੀ ਦੇਵਾਂਗੇ। ਘਟਾਉਣ ਦੀ ਗੱਲ ਕੀਤੀ, ਵਧਾਉਣ ਦੀ ਗੱਲ ਨਹੀਂ ਕੀਤੀ। ਤੇ ਮੈਂ ਜਿਹੜੀ ਅੱਜ ਗੱਲਬਾਤ ਕੀਤੀ ਹੈ ਨਾ, ਜੇ ਤੁਸੀਂ ਅੱਤਵਾਦ ਦਾ ਦੌਰ ਵੇਖਿਆ, ਉਹਦੇ ਵਿੱਚ ਲੁੱਟਾਂ ਖੋਹਾਂ ਹੁੰਦੀਆਂ ਸੀ, ਫਿਰੌਤੀਆਂ ਲੈ ਕੇ ਕਰੋੜਾਂ ਰੁਪਈਆ ਜਾਂ ਲੱਖਾਂ ਰੁਪਈਆ ਲੈ ਕੇ ਸਮਝੌਤੇ ਕੀਤੇ ਜਾਂਦੇ ਸੀ। ਤਾਂ ਇਸ ਵਕਤ ਅੱਤਵਾਦ ਦੇ ਦੌਰ ਨਾਲੋਂ ਵੀ ਜੇ ਤੁਸੀਂ ਗੁੰਡਾਗਰਦੀ ਦੀ ਗੱਲ ਕਰ ਸਕਦੇ ਹੋ ਤਾਂ ਉਹ ਕਿਸਾਨ ਜਥੇਬੰਦੀਆਂ ਨੇ। ਇਹ ਸੱਚਾਈ ਹੈ ਬਹੁਤ ਵੱਡੀ, ਕੌੜਾ ਸੱਚ ਹੈ। ਤੇ ਮੈਂ ਇੱਕ ਹੋਰ ਬੇਨਤੀ ਨਾਲ ਕਰ ਦਿੰਦਾ, ਜਿੰਨੇ ਵੀ ਮਜ਼ਦੂਰ ਨੇ ਉਹਨਾਂ ਨੂੰ ਤਾਂ ਕੇਵਲ ਰੋਜ਼ ਦੀ ਰੋਜ਼ ਦਿਹਾੜੀ ਦੀ ਲੋੜ ਹੈ। ਜੇ 400 ਰੁਪਈਆ ਦਿਹਾੜੀ ਹੈ ਤਾਂ ਮਹੀਨੇ ਦੇ ਵਿੱਚ 12,000 ਬਣਦਾ, ਉਹ ਵੀ ਜੇ ਕਿਤੇ ਪੂਰੀਆਂ ਦਿਹਾੜੀਆਂ ਪੂਰਾ ਮਹੀਨਾ ਉਹ ਕੰਮ ਕਰਦੇ ਆ। ਹੁਣ ਜੇ ਤੁਸੀਂ ਖੇਤੀ ਦੀ ਗੱਲ ਕਰੋਗੇ, ਖੇਤੀ ਤਾਂ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਝੋਨਾ ਲੱਗ ਜਾਂਦਾ ਹੈ ਤੇ 15 ਤੋਂ 20 ਦਿਨਾਂ ਦੇ ਵਿੱਚ ਕਣਕ ਵੱਢ ਕੇ ਵਾਹਣ ਪੱਧਰੇ ਕੀਤੇ ਜਾਂਦੇ ਆ। ਉਹ ਤਾਂ ਕੰਮ ਖਤਮ ਹੀ ਆ ਤਕਰੀਬਨ, ਮਸ਼ੀਨਰੀ ਨੇ ਕੰਮ ਖਤਮ ਕਰ ਦਿੱਤਾ। ਤੇ ਜੇ ਮਜ਼ਦੂਰ ਲਈ ਕੰਮ ਹੈਗਾ ਤਾਂ ਉਹ ਜਿਹੜੀਆਂ ਫੈਕਟਰੀਆਂ ਨੇ ਉਹਨਾਂ ਦੇ ਵਿੱਚ ਕੰਮ ਹੈ, ਜਿੱਥੇ ਮਜ਼ਦੂਰ 24 ਘੰਟੇ ਕੰਮ ਕਰ ਸਕਦਾ ਹੈ, ਯਾਨੀ ਕਿ 12 ਮਹੀਨੇ 30 ਦਿਨ ਕੰਮ ਕਰ ਸਕਦਾ ਹੈ, ਉਹ ਫੈਕਟਰੀਆਂ ਨੇ। ਤੇ ਫੈਕਟਰੀਆਂ ਦੇ ਮਾਲਕਾਂ ਨੇ ਇਹਨਾਂ ਤੋਂ ਤੰਗ ਆ ਕੇ, ਕਿਸਾਨ ਜਥੇਬੰਦੀਆਂ ਤੋਂ, ਉਹਨਾਂ ਨੇ ਆਪਣਾ ਕਾਰੋਬਾਰ ਜਿਹੜਾ ਪੰਜਾਬ ਦੇ ਵਿੱਚ ਸੀ ਉਹ ਖਤਮ ਕਰ ਦਿੱਤਾ, ਯਾਨੀ ਕਿ ਇੱਥੋਂ ਉਹ ਆਪਣਾ ਕਾਰੋਬਾਰ ਖਤਮ ਕਰਕੇ ਬਾਹਰਲੀਆਂ ਸਟੇਟਾਂ ਵਿੱਚ ਲੈ ਗਏ। ਯਾਨੀ ਕਿ ਸਭ ਤੋਂ ਵੱਧ ਜੇ ਮੁਸੀਬਤ ਹੈ, ਜੇ ਕੰਮ ਤੋਂ ਵਿਹਲਾ ਹੈ, ਜੇ ਭੁੱਖਾ ਮਰਦਾ ਉਹ ਮਜ਼ਦੂਰ ਹੈ, ਤੇ ਉਹਦਾ ਕਾਰਨ ਹੈਗਾ ਕਿਸਾਨ ਜਥੇਬੰਦੀਆਂ। ਮੈਂ ਸਭ ਤੋਂ ਵੱਡਾ ਮਾਫੀਆ ਕਹਿਣਾ, ਔਰ ਅੱਤਵਾਦ ਦੇ ਦੌਰ ਨਾਲੋਂ ਵੀ ਇਹ ਜ਼ਿਆਦਾ ਗੁੰਡਾਗਰਦੀ ਕਿਸਾਨ ਜਥੇਬੰਦੀਆਂ ਵਾਲੇ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।